ਨੂੰ ਖਿਸਕਦੀ ਜਾਨੀ ਹੁਣ ਇੱਧਰ ਆ।
ਨਹੀਂ, ਮੈਂ ਆਪਣੇ
ਸੇਵਾ ਪਾਣੀ ਨਹੀਂ ਕਰਾ ਕੇ ਦੇਣੀ? ਇਹ ਫੜ, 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 ਪਾਣੀ। ਕੁਛ ਨਹੀਂ, ਆ ਵੀ ਸਾਰੇ ਪੂਣੇ ਪਾਣੇ ਨਾ ਪਾੜ ਕੇ ਸੁੱਟੇ ਆ। ਪ੍ਰੀਤ ਪਤਾ ਨਹੀਂ ਕਿੱਥੇ ਆ, ਨਾ ਕਿਤੇ ਦਿਖਦੀ ਆ, ਅੰਦਰ ਵੜ ਕੇ ਤੇ ਬਹਿ ਜਾਂਦੀ ਆ। ਮੈਂ ਸੈੱਟ ਕਰਕੇ ਦਵਾਂ। ਨੀ ਪ੍ਰੀਤ, ਕਿਹੜੀ ਛੇਤੀ ਆਵਾਜ਼ ਦੇ ਦੇਣੀ ਆ, ਭਾਵੇਂ ਉੱਧਰ ਨਿਕਲ ਗਈ ਹੋਵੇ ਗਵਾਂਢੀਆਂ ਘਰੇ। ਨੀ ਪ੍ਰੀਤ, ਨੀ ਪ੍ਰੀਤ, ਸੁਣਦਾ ਨਹੀਂ ਤੈਨੂੰ?
ਹਾਂਜੀ ਦੀਦੀ।
ਪ੍ਰੀਤ, ਮੈਂ ਤੈਨੂੰ ਕਦੋਂ ਦੀ ਆਵਾਜ਼ਾਂ ਦੇਣ ਡਈ ਆ, ਕੀ ਕਰਨ ਡਈ ਅੰਦਰ ਬੈਠੀ?
ਹਾਂਜੀ ਦੀਦੀ।
ਮੈਂ ਤੈਨੂੰ ਕਦੋਂ ਦੀ ਆਵਾਜ਼ਾਂ ਮਾਰਨ ਡਈ, ਕੀ ਕਰਨ ਡਈ ਅੰਦਰ?
ਕੁਛ ਨਹੀਂ ਦੀਦੀ, ਤੇ ਝਾੜੂ ਲਾਉਣ ਡਈ ਹਾਂ ਅੰਦਰ ਬਰਾਂਡੇ 'ਚ।
ਹੋਰ ਵੀ ਕੁਛ ਕਰ ਲਿਆ ਕਰ ਬਾਹਰ। ਉੱਤੋਂ ਵੇਖ ਕਿੰਨਾ ਬੱਦਲ ਚੜ੍ਹਿਆ ਫਿਰਨ ਡਿਆ ਵਾ ਤੇ ਤੂੰ ਅੰਦਰ ਹੀ ਬੈਠੀ ਰਹਿਨੀ ਆ।
ਨਹੀਂ ਦੀਦੀ, ਝਾੜੂ ਲਾਉਣ ਡਈ ਹਾਂ ਮੈਂ, ਬੈਠੀ ਨਹੀਂ ਹਾਂ ਅੰਦਰ। ਮੈਂ ਕਿਹਾ ਸਾਫ਼ ਕਰ ਦੇਨੀ ਜਾਂ ਸਾਰਾ ਗੰਦਾ ਜਿਹਾ ਹੋਇਆ, ਕਿੰਨੇ ਕੱਲ੍ਹ ਵੀ ਨਹੀਂ ਝਾੜੂ ਲੱਗਾ।
ਤੇ ਜਾ ਕਰ ਫਿਰ ਆ, ਨਾਲੇ ਵੇਖ ਕੇ ਤੇ ਪਾ ਪਾਣੀ ਪੂਣੀ, ਹੁਣ ਸਬਜ਼ੀ ਦਾ ਵੀ ਟਾਈਮ ਹੋ ਗਿਆ ਵਾ, ਬਾਅਦ ਚ ਤਾਂ ਸਿਲੰਡਰ ਵੀ ਖਤਮ ਵਾ, ਫਿਰ ਕਿੱਥੇ ਬਣਾਉਣਾ? ਉੱਤੋਂ ਕਣੀਆਂ ਡਿੱਗ ਗਈਆਂ ਤੇ ਵੇਖਾਂਗੇ ਮੂੰਹ ਵੱਲੇ।
ਦੀਦੀ, ਅੱਜ ਸਬਜ਼ੀ ਤੁਸੀਂ ਬਣਾ ਲਓ।
ਨਾ ਪ੍ਰੀਤ, ਤੂੰ ਡਿਊਟੀ ਤੇ ਜਾਣਾ ਵਾ, ਸਬਜ਼ੀ ਮੈਂ ਬਣਾਦਾ ਤਾਂ। ਆ ਮੈਂ ਆ ਜਿਹੜੇ ਪੂਣੇ ਪਾੜ ਪਾੜ ਸਾਰੇ ਸੁੱਟਣ ਡਈ, ਇਹਨਾਂ ਨੂੰ ਤੋਪਾ ਟੈਂਕਾ ਨਹੀਂ ਲਾਉਣਾ ਕੋਈ?
ਠੀਕ ਆ ਦੀਦੀ, ਬਣਾ ਦਿੰਦੀ।
ਹੈ ਵੀ ਜਾਂ ਤਾਂ ਹੋਵੇ ਤੇਰੇ ਸ਼ਾਮਾਂ ਵੇਲੇ ਕੋਈ ਨਿਆਣੇ ਰੋਂਦਾ ਆ ਤੇ।
ਦੀਦੀ, ਨਿਆਣੇ ਸਾਰੇ ਲਿਬੜ ਗਏ, ਨਿਆਣੇ ਕਿੱਦਾਂ ਲਿਬੜ ਗਏ ਅੱਜ?
ਨਿਆਣੇ ਲਿਬੜ ਕੇ ਧਿਆਨ ਰੱਖੇ ਤੇ ਫੇਰ ਹੀ, ਆਪਦੇ ਹੋਣ ਤੇ ਚੱਜ ਹੋਵੇ ਤੇ ਧਿਆਨ ਕਿਵੇਂ ਰੱਖਣਾ ਨਿਆਣਿਆਂ ਦਾ?
ਠੀਕ ਆ ਦੀਦੀ, ਬਣਾ ਦਿੰਦੀ ਮੈਂ ਸਬਜ਼ੀ।
ਜਾਂ ਬਣਾ ਕੇ ਧਰ ਕੁਛ ਨਾ ਕੁਛ ਵੇਖ। ਨਾਲੇ ਬਾਹਰ ਨਿਆਣਿਆਂ ਦਾ ਵੀ ਧਿਆਨ ਰੱਖਿਆ ਕਰ, ਅੰਦਰ ਹੀ ਨਾ ਬੈਠੀ ਰਿਹਾ ਕਰ। ਮੈਨੂੰ ਤਾਂ ਜ਼ੁਕਾਮ ਜਿਹਾ ਹੀ ਬੜਾ ਹੋ ਗਿਆ, ਬਹੁਤ ਜ਼ੁਕਾਮ ਹੋ ਗਿਆ। ਖੇਡੋ ਪੁੱਤ।
ਭੈਣ, ਘਰੇ ਹੀ ਆ?
ਆ ਜਾ, ਆ ਜਾ, ਲੰਘਿਆ ਘਰੇ ਹੀ ਆ ਜਾ।
ਆਵੇ ਕਿੱਡਾ ਸੋਹਣਾ ਬੱਦਲ ਹੋਏ, ਠੰਡਾ ਹੋ ਗਿਆ ਨੀ ਅੱਜ, ਠੰਡਾ ਹੋ ਗਿਆ, ਕਿੱਡੀ ਸੋਹਣੀ ਹਵਾ ਵਗਣ ਡਈ, ਸ਼ੁਕਰ ਏ ਰੱਬ ਦੀ ਘੜੀ ਨੂੰ ਕਿਤੇ।
ਤੇ ਬੱਤੀ ਤੇ ਆਉਣ ਨਹੀਂ ਡਈ ਸਵੇਰ ਦੀ, ਸਾਡਾ ਤਾਂ ਇਨਵਰਟਰ ਵੀ ਡਾਊਨ ਹੋ ਗਿਆ।
ਸਾਡਾ ਵੀ ਡਾਊਨ ਹੋਇਆ, ਸਾਡੇ ਕਿਹੜੇ ਆਉਂਦੇ ਹੀ ਆ।
ਆ ਬੱਦਲ ਵੇਖ ਫੇਰ ਕਿੰਨਾ ਚੜ੍ਹਿਆ ਤੁਰਿਆ ਆਉਣ ਡਿਆ ਵਾ।
ਹੋਰ ਕੀ, ਆਹ ਕੀ ਤੋਪੇ ਜਿਹੇ ਅੱਜ ਲਾਉਣ ਡਈ?
ਇਹ ਕੀ ਤੋਪੇ ਲਾਉਣੇ ਹੀ ਆ, ਸਾਰਾ ਪੂਣੇ ਪਾੜ ਪਾੜ ਸੁੱਟੇ ਈ, ਤੇ ਮੈਂ ਕਿਹਾ ਲਿਆ ਕੇ ਚੱਜੀ ਨੂੰ ਸੀਨ ਕੇ ਦਵਾਂ।
ਹੈ ਨੀ, ਤੋਪਾ ਤਾਪਾ ਵੀ ਕਰਨਾ ਆਉਂਦਾ ਗਾ।
ਨਹੀਂ, ਚੱਜ ਤੇ ਸਾਰੇ ਹੀ ਹੁੰਦੇ ਆ, ਪਰ ਕਰਨਾ ਹੋਵੇ ਤੇ ਫੇਰ ਹੀ ਆ ਨਾ। ਜਦੋਂ ਕਰਨਾ ਨਹੀਂ ਕੁਝ ਤੇ ਫੇਰ
ਚੱਜ ਹੀ ਨਹੀਂ ਹੋਣਾ। ਜੇ ਚੱਜ ਹੁੰਦਾ ਤੇ ਕਰਦੀ ਨਾ, ਚੱਜ ਹੋਣਾ ਹੀ ਨਹੀਂ।
ਚੱਜ ਤੇ ਹੋਣਾ, ਏਡੀ ਗੱਲ ਤੇ ਨਹੀਂ। ਅੱਜ ਕੱਲ੍ਹ ਤੈਨੂੰ ਪਤਾ ਵਾ ਜ਼ਮਾਨਾ ਕਿਹਨੂੰ ਜਾਣ ਡਿਆ ਵਾ। ਹੈਂ? ਤੇ ਉਹ ਜਦੋਂ ਕਰਨ ਦਾ ਇਰਾਦਾ ਨਹੀਂ ਢੀਠ ਪੁਣਾ।
ਕੰਮ ਕੁਮ ਵਾਹਵਾ ਕਰ ਲੈਂਦੀ ਓਦਾਂ?
ਕਰ ਲੈਂਦੀ। ਹਾਂ। ਕਹਿ ਕਹਿ ਕੇ ਆ 36 ਆਵਾਜ਼ਾਂ ਦੇਣ ਡਈ ਹੁਣ।
ਤੇ ਮੈਂ ਕਿਹਾ ਚੱਲ ਇੱਥੇ ਬਹਿਨੀ ਆ। ਹੁਣ ਆ ਘੱਲਿਆ ਈ ਪਤੀਲਾ ਦੇ ਕੇ ਵੀ ਜਾ ਸਬਜ਼ੀ ਪਾਣੀ ਕੁਝ ਵੇਖ, ਅੰਦਰੇ ਵੜੀ ਰਹਿੰਦੀ ਆ, ਅੰਦਰੇ ਹੀ ਨਾ ਕੋਈ।
ਓਦਾਂ ਵੇਖ ਲਾ, ਕਦੇ ਆਪਾਂ ਬਾਹਰ ਅੰਦਰ ਜਾਂਦੀਆਂ ਵਾਂ, ਮੈਂ ਤੁਹਾਡੇ ਘਰੇ ਕਈ ਵਾਰੀ ਆਵਾਂ, ਮੇਰੇ ਨਾਲ ਨੀ ਚੱਜ ਨਾਲ ਬੋਲਦੀ ਬਾਲਦੀ, ਬੜਾ ਦਿਮਾਗ ਜਿਹਾ ਰੱਖਦੀ ਹਨਾ।
ਦਿਮਾਗ ਨੂੰ ਕੀ ਕਰਨਾ ਵਾ, ਹੈਂ? ਦਿਮਾਗ ਹੀ ਰੱਖਣ ਜੋਗੀ ਆ, ਕਿਤੇ ਇਹ ਨਹੀਂ ਵੇਖਣਾ, ਨਿਆਣਿਆਂ ਵੱਲੇ ਨਹੀਂ ਵੇਖਣਾ। ਜੇ ਆਪਦੇ ਨੀ ਰੱਬ ਦੇ ਦਿੱਤੇ, ਫਿਰ ਕਿਹੜੀ ਗੱਲ, ਇਹ ਕਿਤੇ ਆਪਦੇ ਨਹੀਂ ਹੁੰਦੇ?
ਨਹੀਂ, ਉਹ ਆਂਦੀ ਹੋਣੀ ਆ, ਮੇਰੇ ਨਹੀਂ ਹੈਗੇ ਤੇ ਮੈਂ ਕਿਸੇ ਨੂੰ ਕੀ ਸਿਰ 'ਚ ਮਾਰਾਂ, ਅਗਲੇ ਨਹੀਂ ਚੰਗੇ ਲੱਗਦੇ ਹੋਣੇ ਜਦੋਂ ਆਪਦੇ ਨਹੀਂ ਹੈਗੇ।
ਨਹੀਂ ਤੇ ਇਹ ਵੀ ਤਾਂ ਆਪਦੇ ਹੀ ਹੁੰਦੇ ਘਰ ਵਿੱਚ, ਏਦਾਂ ਤਾਂ ਨਹੀਂ ਕਰਨਾ ਚਾਹੀਦਾ। ਬਥੇਰਾ ਸਮਝਾਉਂਦੀ ਆ ਪਰ ਸਮਝ ਨਹੀਂ ਲੱਗਦੀ। ਤੇ ਪਿੱਛੇ ਦੀ ਮੱਤ।
ਹਾਂ।
ਜੋ ਪਿੱਛੇ ਦੀ ਮੱਤ ਵੇਖ।
ਕਿੰਨੀ ਹਨੇਰੀ ਆ ਗਈ।
ਬੱਦਲ ਹਨੇਰੀ ਜਿਹਾ।
ਨਾਲੇ ਤੁਹਾਡਾ ਤਾਂ ਸਿਲੰਡਰ ਵੀ ਮੁੱਕਾ ਤੇ ਰੋਟੀ ਪਾਣੀ ਕਿੱਦਾਂ ਬਣਾਉਣਾ ਜੇ?
ਨਹੀਂ, ਉਹ ਤੈਨੂੰ ਆਖਣ ਡਈ ਵੀ ਬਾਅਦ ਚ ਹੈ ਨਹੀਂ ਗਾ ਸਿਲੰਡਰ, ਤੇ ਫਿਰ ਮੈਂ ਕਾਹਦੇ ਤੇ ਤੈਨੂੰ ਲਿਆ ਕੇ ਦਊਂਗੀ?
ਓਦਾਂ ਤੈਨੂੰ ਮੈਂ ਦੱਸਾਂ, ਇਹਨੂੰ ਚੰਗੀ ਧੱਸ ਕੇ ਰੱਖਿਆ ਕਰ।
ਚਾਰ ਸੁੱਖ ਨਾਲ ਮੇਰੇ ਚਾਰ ਇਹਦੇ ਰਲੇ ਹੁੰਦੇ ਤੇ ਘਰ ਵਿੱਚ ਰੌਣਕ ਹੁੰਦੀ। ਹੈਂ?
ਹਾਂ, ਮੇਰੀ ਸੁਣ ਗੱਲ ਇੱਕ ਧਿਆਨ ਨਾਲ, ਫੇਰ ਤੂੰ ਆਖੇਂਗੀ ਤੈਨੂੰ ਮੈਂ ਦਿੰਨੀ ਮੱਤ। ਇਹਨੂੰ ਪੂਰਾ ਕੱਸ ਕੇ ਰੱਖਿਆ ਕਰ ਕੰਮ ਕੁੰਮ 'ਚ। ਇਹਦੇ ਕਿਹੜਾ ਨਿਆਣੇ ਰੋਂਦੇ ਆ, ਜਿਹੜੇ ਨਿਆਣਿਆਂ ਦਾ ਪੱਜ ਨਾਲ ਅੰਦਰ ਵੜ ਵੜ ਕੇ ਬਹਿੰਦੀ ਆ। ਐਡਾ ਮੂੰਹ ਬਣਾ ਛੱਡਦੀ ਜਦੋਂ ਮਰਜ਼ੀ, ਹੈਂ। ਤੁਹਾਡੇ ਘਰ ਮੈਂ ਆਵਾਂ, ਕਦੀ ਚਾਹ ਨਹੀਂ ਪੁੱਛਿਆ, ਕਦੀ ਪਾਣੀ ਨਹੀਂ ਪੁੱਛਿਆ ਇਹਨੇ, ਪਖੰਡ ਕਰਦੀ।
ਮੈਂ ਤੇ ਬਥੇਰਾ ਮੱਤ ਦੇਨੀ ਆ, ਕਿਸੇ ਨੇ ਆਖਣਾ ਸੱਸ ਹੋਵੇ ਤੇ ਮੱਤ ਦਵੇ।
ਜੇ ਸਬਜ਼ੀ
ਤੇ ਮੈਂ ਤੇ ਚੱਲ ਵੱਡੀ ਦਾ ਕਰਕੇ ਤੇ ਚੱਲ ਮੈਂ ਵੀ ਸੱਸਾਂ ਬਰਾਬਰ ਹੀ ਆ, ਮੈਂ ਚੱਲ ਦੇਨੀ, ਪਰ ਉਹ ਅਗਲੀ ਜਠਾਣੀ ਦੀ ਜਠਾਣੀ ਸਮਝਦੀ, ਉਹ ਸੱਸਾਂ ਵਾਲੀ ਮੱਤ ਨਹੀਂ ਸਮਝਦੀ।
ਜੇ ਮੇਰੀ ਗੱਲ ਸੁਣ, ਸੱਸ ਤੇ ਚੱਲ ਮੰਨਦੀ ਆ, ਨਹੀਂ ਬਾਤ ਉਹ ਰੱਖਿਆ ਕਰ। ਇਹ ਤੇ ਐਵੇਂ ਜੇ ਹੁਣ ਦੀ ਗਜਾਈ ਤੇ ਐਵੇਂ ਗਿੱਝ ਜਾਣੀ ਓ, ਮੁੜ ਕੇ ਔਖੀ ਹੋਵੇਂਗੀ। ਕੱਲ ਨੂੰ ਨਿਆਣਾ ਜੰਮ ਲੈ ਤਾਂ ਅਗਲੀ ਆਖੂਗੀ ਅੱਡ ਹੁੰਦੀ ਆ। ਇਹੋ ਜਿਹੀਆਂ ਨੂੰ ਬਥੇਰਾ ਕੁਛ ਹੁੰਦਾ।
ਇੰਨੇ ਚਿਰ ਦਾ ਨਹੀਂ ਹੋਇਆ ਤੇ ਹੁਣ ਨਿਆਣਾ ਹੋਣ ਲੱਗਾ ਵਾ।
ਨਹੀਂ, ਮਹਾਰਾਜ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ, ਕਿਉਂ ਕਮਲੀ ਨਾ ਬਣ।
ਮੈਨੂੰ ਤਾਂ ਲੱਗਦਾ ਕਿਤੇ ਆਪ ਹੀ ਨਹੀਂ ਲੈਂਦੀ।
ਪੰਮੋ, ਮੇਰੀ ਸੁਣ ਗੱਲ, ਕਿਉਂਕਿ ਆਪਣੇ ਆਪ ਨੂੰ ਬਣਾ ਬਣਾ ਸਵਾਰ ਕੇ ਰੱਖਦੀ ਐ। ਬੱਚੇ ਹੋਣ ਤੇ ਬੱਚੇ ਤੇ ਬੰਦਾ ਰੁਲ ਜਾਂਦਾ।
ਰੁਲ ਜਾਂਦਾ ਵਾ। ਇਹ ਤੇ ਰਹਿੰਦੀ ਆ ਵੀ ਮੈਂ ਤੇ ਆਪਣੇ ਆਪ ਦੀ ਪਰਸਨੈਲਿਟੀ ਨਾ ਗਵਾਵਾਂ, ਮੈਂ ਆਪਣੇ ਆਪ 'ਚ ਐਂ ਰਵਾਂ, ਪਰ ਇਹਨੂੰ ਇਹ ਨਹੀਂ ਨਾ ਪਤਾ ਜਿਹੜੇ ਧੀਆਂ ਪੁੱਤ ਐ ਉਮਰੇ ਹੀ ਹੋਣ ਤੇ ਵਧੀਆ ਲੱਗਦੇ ਆ, ਹਾਣ ਪਰਵਾਨ ਹੋ ਜਾਂਦੇ ਆ।
ਨਾਲੇ ਇਹ ਆਪਣੇ ਆਪ ਨੂੰ ਪਕਾ ਕੇ ਰੱਖਦੀ ਐ, ਇਹਨੂੰ ਪਤਾ ਨਿਆਣਿਆਂ 'ਚ ਤੇ ਬੰਦੇ ਨੇ ਰੁਲ ਜਾਣਾ ਹੁੰਦਾ। ਮੈਨੂੰ ਤੇ ਲੱਗਦਾ ਇਹ ਆਪ ਹੀ ਮਨ ਦੇ ਵਿੱਚ ਕੁਝ ਨਾ ਕੁਝ ਚੀਜ਼ ਰੱਖਦੀ ਐ।
ਜੇ ਏਦਾਂ ਕਰਦੀ ਨਾ ਫਿਰ ਕਾਹਦੀ ਸਿਆਣੀ ਆ? ਇਹ ਨਹੀਂ ਸਮਝਦੀ ਧੀਆਂ ਪੁੱਤਾਂ ਦੇ ਨਾਲ
ਇਹੋ ਜਿਹੀਆਂ ਬਥੇਰੀਆਂ ਸਿਆਣੀਆਂ ਹੁੰਦੀਆਂ, ਚਾਤਰ ਚਲਾਕ ਹੁੰਦੀਆਂ। ਸਬਜ਼ੀ ਤੂੰ ਬਾਹਰ ਤੋੜੇ, ਇਹਨੂੰ ਮੈਂ ਕਦੀ ਸਬਜ਼ੀ 'ਚ ਵੀ ਨਹੀਂ ਵੇਖਿਆ ਮੈਡਮ ਤੇਰੇ ਵਾਲੀ ਨੂੰ।
ਉਹ ਤੇ ਭੈਣਾ ਨਹੁੰ ਐਡੇ ਐਡੇ ਰੱਖੇ ਤੇ ਨੇਲਾਂ ਨੂੰ ਸਾਫ਼ ਕਰੀ ਜਾਊ, ਉੱਤੇ ਲਾਈ ਜਾਊ। ਤੇ ਮੈਂ ਤਾਂ ਕਿਹਾ ਵੀ ਇਹ ਤੇ ਕਿਤੇ ਬਾਹਮਣਾਂ ਖੱਤਰੀਆਂ ਦੇ ਘਰ ਦੇਣ ਵਾਲੀ ਸੀ।
ਫਿਰ ਐਂ ਕਰਿਆ ਕਰੋ, ਜਿਹੜੇ ਨਹੁੰ ਆ ਨਾ, ਉਹਨਾਂ ਦੀ ਚੀਰ ਕੇ ਤੇ ਸਬਜ਼ੀ ਬਣਾ ਕੇ ਤੜਕਾ ਲਾ ਕੇ ਤੇ ਖਾ ਲਿਆ ਕਰੋ ਇਹਦਿਆਂ ਦੀ।
ਖਾਣੀ, ਮੈਂ ਤਾਂ ਰੋਂਦੀ ਰਹਿੰਦੀ ਵਿਚੋਲਣ ਨੂੰ। ਮੈਨੂੰ ਆਂਦੀ ਨਾ ਤੇਰੇ ਤੇ ਲੱਗਣਾ ਹੀ ਨਹੀਂ, ਤੇਰੀ ਭੈਣ ਆ ਤੇ ਐਂ ਬਣ ਠਣ ਕੇ ਰਹੋਗੀਆਂ ਦੋਵਾਂ ਦੀ ਇੰਨੀ ਬਣ। ਹੁਣ ਤੇ ਮੈਂ 36 ਆਵਾਜ਼ਾਂ ਦੇਣ ਡਈ ਆ, ਹਜੇ ਤੀਕ ਨਹੀਂ ਮੈਨੂੰ ਚੁੱਲ੍ਹੇ ਤੇ ਕੁਛ ਧਰਿਆ ਦਿਖਣ ਡਿਆ।
ਵਿਚੋਲੇ ਤੇ ਝੂਠ ਮਾਰਦੇ, ਵਿਚੋਲਿਆਂ ਦੇ ਝੂਠ ਮਾਰ ਮਾਰ ਈ ਰਿਸ਼ਤੇ ਸਾਰਿਆਂ ਦੇ ਕਰਾਉਂਦੇ, ਵਿਚੋਲੇ ਤੇ ਹੁੰਦੇ ਹੀ ਚਵਲ ਨੇ ਸਿਰੇ ਦੇ।
ਸਹੀ ਗੱਲ, ਇਹ ਤੇ ਗੱਲ ਹੈਗੀ ਏ।
ਚੱਲ ਮੈਂ ਚੱਲੀ ਆ, ਪਰ ਤੂੰ ਧਿਆਨ ਹੀ ਰੱਖਿਆ ਕਰ। ਹੁਣ ਵੇਖ ਲੈ ਕਿਤੇ ਦੀਂਹਦੀ ਆ, ਤੁਹਾਡੇ ਤੇ ਕੋਈ ਅੱਗ ਨਹੀਂ ਹਜੇ ਬਲੀ।
ਨਾ, ਮੈਨੂੰ ਤੇ ਦਿਖਦੀ ਨਹੀਂ।
ਨਾ, ਅੱਗ ਨਹੀਂ ਬਲੀ।
ਮੈਨੂੰ ਤੇ ਆਪ ਨਹੀਂ, ਫੇਰ ਅੰਦਰ ਹੀ ਵੜ ਗਈ, ਉਹ ਫੋਨ ਨੂੰ ਹੀ ਲੱਗੀ ਰਹਿੰਦੀ ਉਹ।
ਐਂ ਕਰ, ਮੈਂ ਤੈਨੂੰ ਇੱਕ ਮੱਤ ਦੇ ਕੇ ਜਾਵਾਂ, ਤੂੰ ਵੀ ਬੈਠੀ ਰਹਿ।
ਇੱਕ ਮੂੰਹ ਨੂੰ ਥੱਪ ਲੈਂਦੀ, ਪਤਾ ਨਹੀਂ ਕੀ ਲਾ ਕੇ ਬਹਿ ਜਾਂਦੀ ਆ।
ਆਹੋ, ਆਵਾਜ਼ ਮਾਰ ਖਾਂ ਇਹਨੂੰ, ਮੈਂ
ਨੀ ਪ੍ਰੀਤ।
ਨੀ ਤੂੰ ਸੱਚ ਕੀ ਧਰ ਆਈ ਆ?
ਨਹੀਂ, ਮੈਂ ਤੇ ਕੜ੍ਹੀ ਬਣਾ ਕੇ ਆਈ, ਪਕੌੜੇ ਪਕੂੜੇ ਪਾ ਕੇ ਬੜੀ ਸੋਹਣੀ ਬਣਾ ਕੇ ਆਈ ਹਾਂ ਮੈਂ। ਮੈਂ ਤੇ ਕਦੇ ਦੀ ਬਣਾ ਲਈ, ਆਟਾ ਵੀ ਗੁੰਨ ਲਿਆ ਤੇ।
ਮੈਂ ਤੇ ਆਪ ਅੱਗੇ ਜਦੋਂ ਬਣਾਉਂਦੀ ਸੀ, ਇੰਨੇ ਪਤਲਾ ਜਿਹਾ ਪਾਣੀ ਵਿੱਚ ਆਲੂ ਘੋਲ ਕੇ ਲੱਗਦਾ ਪਕੌੜਾ। ਮੈਂ ਚੁੱਲ੍ਹੇ ਤੇ ਬਹੂੰਗੀ, ਧੂੰਆਂ ਕਾਲਾ ਹੋਊ।
ਤੇ ਪਊ, ਬੱਦਲ ਹੋ ਗਿਆ। ਆ ਛੱਡ ਖਹਿੜਾ ਨੂੰ, ਕੱਢ ਬਾਹਰ ਮੈਡਮ ਨੂੰ।
ਮੈਂ ਵੀ ਨਹੀਂ ਹੁਣ ਐਤਕੀ
ਉਹ ਨੇਰੀ ਤੇ ਡਰਦੀ ਅੰਦਰ ਵੜ ਗਈ ਹੋਣੀ ਆ। ਚੱਲ ਮੈਂ ਚੱਲੀ ਘਰ ਭੈਣਾ, ਨੇਰੀ ਬੜੀ ਆ ਗਈ ਆ।
ਕਾਹਲੀ ਵੀ ਬੜੀ ਪੈਂਦੀ ਆ। ਜੇ ਤੂੰ ਆ ਗਈ ਆ ਤੇ ਬਹਿ ਜਾ ਘੜੀ, ਭੱਜ ਵੀ ਨੀ ਪ੍ਰੀਤ। ਨੀ ਇਹ ਤੇ ਬਈ ਜੇ ਬੇੜਾ ਕਿਤੇ ਇਹਦਾ। ਨੀ ਪ੍ਰੀਤ।
ਹਾਂਜੀ ਦੀਦੀ।
ਕਿੱਥੇ ਵੜ ਕੇ ਬਹਿ ਗਈ ਆ? ਮੈਂ ਤੈਨੂੰ ਕਦੇ ਦੀਆਂ ਆਵਾਜ਼ਾਂ ਮਾਰੀਆਂ ਨਾ, ਮੈਨੂੰ ਤੇ ਚੁੱਲ੍ਹੇ ਤੇ ਅੱਗ ਬਲਦੀ ਨਾ ਧੂੰਏ ਦੀ ਕਿਸੇ ਧੁਖਦੇ ਦੀ ਆਉਂਦੀ ਤਾਂ ਨੂੰ ਵੀ ਕੋਈ ਧੂੰਆਂ ਧੁਖਣ ਡਿਆ ਵਾ। ਕੀ ਕਰਨ ਡਈ? ਉੱਤੋਂ ਬੱਦਲ ਆ ਗਿਆ, ਬਸ ਕਿੱਥੇ ਲੋਕਾਂ ਘਰੇ ਜਾਵਾਂਗੇ।
ਦੀਦੀ, ਸਬਜ਼ੀ ਤੇ ਮੈਨੂੰ ਲੱਭੀ ਨਹੀਂ, ਅੱਗ ਮੈਂ ਕੱਲੀ ਬਾਲ ਕੇ ਕੀ
ਇਹਨੂੰ ਮੇਰੇ ਆਹ ਜੇ ਖਾਲੀ, ਇਹਨੂੰ ਮੇਰੇ ਸਿਰ 'ਚ ਮਾਰ ਦੇ ਇਹਨੂੰ ਲਿਆ ਕੇ, ਹੈਂ? ਸਬਜ਼ੀ ਨਹੀਂ ਲੱਭੀ, ਰਾਤ ਨੂੰ ਅਚਾਰ ਨਾਲ ਖਾਣੀ ਆ?
ਦੀਦੀ, ਪਤੀਲਾ ਵੀ ਇੱਕੋ, ਉਹ ਵੀ ਟੁੱਟ ਜਾਣਾ ਆਪਣਾ।
ਨਾ ਤੈਨੂੰ ਫਿਕਰ ਹੈਗਾ ਕਿ ਮੈਂ ਲਿਆਉਣਾ ਫਿਰ ਪਤੀਲਾ ਲਿਆਉਣਾ ਜਾ ਕੇ?
ਤੇ ਦੀਦੀ, ਮੈਂ ਹੁਣ ਦੱਸ ਕੀ ਕਰਾਂ? ਤੁਹਾਡੇ ਨਿਆਣੇ ਦੇ ਥੋੜੀ ਵੀ ਕੰਮ ਹੀ ਨਹੀਂ ਕਰੀਦਾ, ਸਾਰਿਆਂ ਦੇ ਨਿਆਣੇ ਹੈਗੇ ਲਾਗੇ ਬੰਨੇ।
ਹਾਏ ਹਾਏ, ਬੇੜਾ ਨੀ ਤੇਰਾ, ਘਰ ਵਿੱਚ ਕੋਈ ਦਾਲ, ਕੋਈ ਹੋਰ ਚੀਜ਼ ਨਹੀਂ ਹੈਗੀ? ਕਿ ਜ਼ਰੂਰੀ ਰੋਜ਼ ਆਪਾਂ ਨਵੀਂ ਨਵੀਂ ਤਾਜ਼ੀ ਤਾਜ਼ੀ ਸਬਜ਼ੀਆਂ ਹੀ ਖਾਣੀਆਂ ਵਾ? ਨਾਲੇ ਅੰਦਰੇ ਵੜੀ ਰਹਿੰਦੀ, ਅੰਦਰ ਤੇਰਾ ਕੀ ਰੱਖਿਆ ਵਾ? ਤੈਨੂੰ ਕੋਈ ਕੰਮ ਦਾ ਨਹੀਂ ਪਤਾ?
ਦੀਦੀ, ਤੁਸੀਂ ਵੀ ਗੁੱਸਾ ਕਰਦੇ ਹੋ, ਮਾਰ ਕੇ ਬਹਾਨਾ ਜਿਹਾ ਤੇ ਮੰਜੀ ਤੇ ਬਹਿ ਜਾਂਦੇ ਹੋ, ਤੇ ਮੈਂ ਲਿਆ ਲਾ ਦੇਣੀ ਤੋਪਾ, ਤੁਸੀਂ ਸਬਜ਼ੀ ਬਣਾ ਲਓ।
ਇਹ ਵੀ ਨਹੀਂ ਬਾਅਦ ਚ ਤੈਨੂੰ ਲਾਉਣਾ ਆਉਣਾ, ਹੈਂ? ਇਹ ਵੀ ਬਾਅਦ ਚ ਉਦਣ ਦੇ ਮੈਂ ਵੇਖਣ ਡਈ, ਉਦਣ ਦਾ ਕਿੰਨਾ ਕੁ ਤੇਰੇ ਕੋਲ ਤੋਪਾ ਲੱਗ ਗਿਆ। ਹਾਰ ਕੇ ਅੱਜ ਮੈਂ ਫੇਰ ਮਹੀਨੇ ਬਾਅਦ ਫੜੀ।
ਦੀਦੀ, ਸਬਜ਼ੀ ਮੈਨੂੰ ਬਣਾਉਣੀ ਨਹੀਂ ਆਉਂਦੀ, ਕੜ੍ਹੀ ਨਹੀਂ ਬਣਾਉਣੀ।
ਨਾਲੇ ਤੈਨੂੰ ਮੈਂ ਦੱਸਦਾਂ ਗੱਲ, ਮੈਨੂੰ 9 ਕੁ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਜਵਾਕ ਜੰਮ, ਇੱਥੇ ਟੌਰ ਟਪੱਕੇ ਨਹੀਂ ਕੰਮ ਆਉਣੇ, ਨਿਆਣਿਆਂ ਨੇ ਕੰਮ ਆਉਣਾ ਵਾ।
ਲੈ ਤੇ ਦੀਦੀ।
ਠੀਕ ਆ ਨਾ? ਹਾਣ ਪ੍ਰਵਾਨ ਹੋ ਜਾਂਦੇ ਆ ਨਾਲ ਦੇ ਹੀ। ਬਾਅਦ 'ਚ ਬੁੱਢੀ ਹੋ ਕੇ ਨਿਆਣੇ ਜੰਮੇਗੀ।
ਦੀਦੀ, ਏਡੀ ਛੇਤੀ ਨਹੀਂ ਮੈਂ ਬੁੱਢੀ ਹੁੰਦੀ।
ਨਾ ਆਹੋ, ਬੁੱਢੀ ਤੂੰ ਵਾਕਈ ਕਿੱਥੋਂ ਹੋਣਾ ਵਾ? ਆ ਰੋਜ਼ ਤੇ ਸ਼ਾਮਾਂ ਨੂੰ ਉੱਤੇ ਲੱਪ ਲੈਨੀ, ਲੇਪਾ ਪੋਚੀ ਕਰ ਲੈਨੀ ਆ, ਤੇ ਬੁੱਢੀ ਤੂੰ ਕਿੱਥੋਂ ਜਾਪਣਾ ਵਾ?
ਦੀਦੀ, ਇਹੋ ਟਾਈਮ ਆ ਲੋਪਾ ਪੋਚੀ ਕਰਨ ਦਾ, ਇਹੋ ਟਾਈਮ ਆ ਲਾਉਣ ਪਾਉਣ ਦਾ। ਮੁੜ ਕੇ ਦੱਸ ਮੈਂ ਬੁੱਢੜੀ ਹੋ
ਓ ਨੀ ਮੈਂ ਮਰ ਜਾਂ, ਆਹੀ ਟਾਈਮ ਹੈ ਜੇ ਤੇਰਾ? ਤੈਨੂੰ 4 ਸਾਲ ਹੋ ਗਏ ਵਿਆਹੀ ਨੂੰ, ਹਜੇ ਤੂੰ ਨਿਆਣਾ ਨਾ ਜੰਮੇਗੀ, ਉਹ 10 ਸਾਲਾਂ ਨੂੰ ਵੀ ਆਖੇਂਗੀ ਇਹੀ ਟਾਈਮ ਆ। ਇਹ ਸਿਰਫ ਹੁੰਦਾ ਸਾਲ ਕੁ।
ਦੀਦੀ, ਕਈ ਤੇ 4, 10-10 ਸਾਲ ਨਹੀਂ ਜੰਮਦੀਆਂ, ਫਿਰ ਕੀ ਹੋ ਗਿਆ 4 ਸਾਲ?
ਅੱਛਾ, ਫਿਰ ਤੇ ਤੂੰ ਆਸ ਲਾ ਰੱਖੀ 10 ਸਾਲ ਤੇ। ਮੈਂ ਤੇ ਕਰੂੰ ਮੁੰਡੇ ਨਾਲ ਗੱਲ ਵੀ ਇਹ ਨਹੀਂ ਕੰਮ ਵਾਰਾ ਖਾਣਾ। ਇਹਦਾ ਕੀ ਪਤਾ ਕਿਹੜੇ ਵੇਲੇ ਧੋਖਾ ਦੇ ਕੇ ਤੇ ਗਾਂਹ ਜਾਵੇ। ਆਪਣੇ ਦਿਓਰ ਨਾਲ ਗੱਲ, ਇਹ ਨਹੀਂ ਗੱਲ ਵਾਰਾ ਖਾਣੀ। ਤੇਰਾ ਕੀ ਪਤਾ ਲੱਗਦਾ ਵਾ, ਕੱਲ ਨੂੰ ਹੋਰ 10 ਸਾਲਾਂ ਨੂੰ ਲੱਤ ਮਾਰ ਕੇ ਤੂੰ ਗਾਂਹ ਜਾਵੇਂਗੀ, ਅਸੀਂ ਕਿਸੇ ਦੇ ਮੂੰਹ ਵੱਲ ਵੇਖਣਾ ਬਾਅਦ ਚ।
ਦੀਦੀ, ਵਿਆਹ ਕੇ ਆਈ ਆਂ, ਨਿਕਲ ਕੇ ਨਹੀਂ ਆਈ ਮੈਂ। ਏਦਾਂ ਥੋੜੀ ਲੱਤਾਂ ਵੱਜ ਜਾਂਦੀਆਂ ਜਿੱਦਾਂ ਤੁਸੀਂ ਸਮਝਿਆ ਆ। ਰੱਬ ਨੇ ਤੁਹਾਨੂੰ ਜੀ ਦੇ ਤੇ ਤੁਹਾਨੂੰ ਗੱਲਾਂ ਬਹੁਤ ਆਉਂਦੀਆਂ, ਮੈਂ ਲਾਇਆ ਹਿਸਾਬ। ਇੱਕ ਤਾਂ ਦੀਦੀ ਪਤਾ ਨਹੀਂ ਰੋਜ਼ ਹੀ
ਜੀ ਤੇ ਤੈਨੂੰ ਵੀ ਰੱਬ ਦੇ ਦੇ, ਤੂੰ ਲੈਣ ਵਾਲੀ ਬਣ, ਹੈਂ?
ਕੋਈ ਨਹੀਂ।
ਤੇ ਜਦੋਂ ਤੂੰ ਆਹਨੀ ਵੀ ਮੇਰੀ ਆ ਬਿਊਟੀ ਤੇ ਨਾ ਅਸਰ ਪੈ ਜੇ, ਫਿਰ ਇਹ ਅਸਰ ਪਾਉਣੇ ਹੀ ਪੈਂਦੇ ਆ। ਬਾਅਦ ਨਾਲ ਲੈ ਕੇ ਤੁਰੀ ਫਿਰੀ ਆਖਣਾ ਦਾਦੀ ਏ ਨਾਲ।
ਹੁਣ ਤਾਂ ਮੈਂ ਨਾਲ ਲੱਗਵੇਂ ਸਾਂਭ ਦੂੰਗੀ।
ਉਹ ਦੀਦੀ ਕਿੱਧਰ ਆਏ ਸੀ?
ਹਾਏ ਨੀ, ਤੈਨੂੰ ਇਹ ਵੀ ਪਤਾ ਸੀ ਵੀ ਉਹ ਆਈ ਆ? ਫਿਰ ਅੰਦਰੋਂ ਬਾਹਰ ਨਿਕਲਣ ਦਾ ਨਹੀਂ ਚੱਜ ਤੈਨੂੰ ਵੀ ਕੋਈ ਆਈ ਆ, ਕੋਈ ਗਵਾਂਢ ਮੱਥਾ ਆਇਆ, ਕੋਈ ਚਾਹ ਕੋਈ ਪਾਣੀ ਪਿਆਉਣਾ ਕਿਸੇ ਨੂੰ?
ਦੀਦੀ, ਉਹਨਾਂ ਦਾ ਰੋਜ਼ ਦਾ ਕੰਮ ਹੈ, ਰੋਜ਼ ਮੈਂ ਸ਼ਾਮਾਂ ਨੂੰ ਚਾਹ ਧਰਿਆ ਕਰਾਂ ਉਹਨਾਂ ਵਾਸਤੇ ਸਪੈਸ਼ਲ। ਉਹ ਤੇ ਅੱਗੇ ਗਿੱਝੇ ਹੋਏ ਆ, ਪਤਾ ਨਹੀਂ ਕੀ ਤੁਹਾਨੂੰ
ਨੀ ਤੇਰਾ ਬਹਿ ਜੇ ਬੇੜਾ, ਨੀ ਤੇਰੇ ਵਿਚੋਲਿਆਂ ਦਾ ਵੀ ਨਾਲ ਬਹਿ ਜੇ ਬੇੜਾ। ਨੀ ਤੂੰ ਕਿਸੇ ਨਾ ਕੰਮ ਦੀ ਹੈਂ। ਤੂੰ ਹੁਣ ਆਹ ਗੱਲਾਂ, ਸਾਡੀ ਤੇ ਇੰਨੀ ਬਣੀ, ਅਸੀਂ ਤੇ ਜਿਹੜਾ ਮਰਜ਼ੀ ਆਵੇ ਉਹਨੂੰ ਚਾਹ ਪਾਣੀ ਆਖੀਦਾ, ਤੇ ਤੂੰ ਕਿਹੋ ਜਿਹੀ ਆ ਗਈ ਨੀ?
ਦੀਦੀ, ਉਹਨਾਂ ਨੇ ਤੇ ਮੈਨੂੰ ਕਦੀ ਪਿਆਈ ਨਹੀਂ, ਮੈਂ ਕਿਉਂ ਪਿਆਵਾਂ ਬਣਾ ਬਣਾ ਚਾਵਾਂ ਉਹਨਾਂ ਨੂੰ?
ਆਹੋ, ਤੂੰ ਇੱਥੇ ਗਾਂਹ ਧੁੱਪੇ ਆ ਜਾਏਂਗੀ, ਤੇਰੀ ਤੇ ਬਿਊਟੀ ਤੇ ਅਸਰ ਪੈ ਜਾਣਾ ਵਾ। ਜਾ, ਜਾ ਕੇ ਵੇਸਣ ਘੋਲ ਮਰ ਲਾ। ਨਾਲੇ ਤੈਨੂੰ ਉਹ ਕਿੱਥੋਂ ਚਾਵਾਂ ਪਾਣੀਆਂ ਪਿਆਵੇ, ਨਾ ਤੇ ਤੂੰ ਉਹਨੂੰ ਕੋਈ ਸਿੱਧੇ ਮੱਥੇ ਬੁਲਾਵੇਂ। ਛੱਤੀ ਛੱਤੀ ਤੇਰੇ ਮੂੰਹ ਤੇ ਵੱਟ ਮੈਂ ਵੇਖੇ ਜਦੋਂ ਉਹ ਆ ਜਾਂਦੀ, ਤੇਰਾ ਉਹ ਕੀ ਲੈ ਜਾਂਦੀ ਚੁੱਕ ਕੇ, ਦੋ ਗੱਲਾਂ ਹੀ ਕਰ ਜਾਂਦੀ, ਆ ਜਾਂਦੀ, ਹੈਂ?
ਦੀਦੀ, ਗੱਲਾਂ ਨਹੀਂ ਕਰਦੇ, ਚੁਗਲੀਆਂ ਕਰਦੇ।
ਅੱਛਾ, ਤੂੰ ਇਹਨਾਂ ਨੂੰ ਚੁਗਲੀਆਂ ਕਹਿੰਦੀ ਆ? ਚੁਗਲੀਆਂ ਸਾਡੇ ਨਹੀਂ ਇੱਥੇ ਰਿਵਾਜ, ਚੁਗਲੀਆਂ ਤੇਰੇ ਵੱਲੇ ਰਿਵਾਜ ਹੋਊਗਾ।
ਦੀਦੀ, ਇਹ ਚੁਗਲੀਆਂ ਹੀ ਹੁੰਦੀਆਂ ਵਾ। ਉਹਦਾ ਧੀ ਪੁੱਤ ਨਹੀਂ ਹੈਗਾ ਤੇ ਉਹਨੂੰ ਕੰਮੇ ਲਾਇਆ ਕਰ। ਇਹ ਕੀ ਚੁਗਲੀਆਂ ਨਹੀਂ ਦੱਸੇ? ਜੇ ਰੱਬ ਨਹੀਂ ਹੈਗਾ ਤੇ ਇਹ ਥੋੜੀ ਕਿ ਮੈਨੂੰ ਸਾਰੇ ਦਿਨ ਤੁਸੀਂ ਚੁੱਲ੍ਹੇ ਤੇ
ਤੂੰ ਗੱਲਾਂ ਵੀ ਸੁਣਦੀ ਰਹੀ ਸਾਰੀਆਂ।
ਜੇ ਤੁਹਾਨੂੰ ਹੁਣ ਰੱਬ ਨੇ ਧੀ ਪੁੱਤ ਦਿੱਤਾ, ਇਹ ਥੋੜੀ ਵੀ ਮੰਜੀ ਤੇ ਚੜ੍ਹ ਕੇ ਬਹਿ ਜਾਓ। ਉਹ ਆਪ
ਧੀ ਪੁੱਤ ਲਿਆਂ ਹੀ ਮਿਲਦੇ ਆ, ਧੀ ਪੁੱਤ ਆਪੇ ਨਹੀਂ ਰੱਬ ਉੱਤੋਂ ਸੁੱਟ ਦਿੰਦਾ।
ਨਹੀਂ, ਉਹਨਾਂ ਦੇ ਵੀ ਨਿਆਣੇ ਹੈਗੇ, ਉਹ ਕਿੰਨਾ ਕੁ ਮੰਜੀ ਤੇ ਚੜ੍ਹ ਚੜ੍ਹ ਬਹਿੰਦੇ, ਉਹ ਵੀ ਤੇ ਕੰਮ ਕਰਕੇ ਹੀ ਆਉਂਦੇ ਇੱਧਰ।
ਹਾਏ ਨੀ, ਮੇਰੇ ਤੇ ਸਾਰੀ ਦਿਹਾੜੀ ਸਾਰਾ ਕੰਮ ਕਰਦੀ ਰਹਿੰਦੀ ਆ, ਤੇਰੇ ਆ ਨਹੁੰ ਏਡੇ ਏਡੇ ਕਿੱਥੋਂ ਵਧ ਗਏ? ਜੇ ਤੂੰ ਕੰਮ ਕਰੇ ਸਾਰਾ ਤੇ ਕੰਮ, ਜਿਵੇਂ ਜੋ ਪੋਚਾ, ਜੋ ਬਾਹਰ ਡੰਗਰਾਂ ਦਾ, ਸਾਰਾ ਕੰਮ ਤੇ ਮੈਂ ਕਰਦੀ ਆ। ਤੂੰ ਕੀ ਕਰਦੀ ਆ? ਚੱਲ ਪਹਿਲਾਂ ਚੱਲ ਕੇ ਤੇ ਜਾ ਕੇ ਮੈਨੂੰ ਅੱਗ ਬਲਦੀ ਦਿਖਣੀ ਚਾਹੀਦੀ ਆ 5 ਮਿੰਟਾਂ 'ਚ। ਬਾਅਦ 'ਚ ਇੱਥੋਂ ਕੱਢ ਤੇ ਨਾਲ ਕੜ੍ਹੀ ਘੋਲ, ਵੇਸਣ ਘੋਲ ਕੇ ਵਿੱਚ ਸੁੱਟ ਉਹਦੇ। ਤੂੰ ਇਹੀ ਖਵਾ ਦੇ ਪਕੌੜੇ ਤੇ ਜਿਹੜੇ ਤੂੰ ਰੰਗ ਲਾਉਣੇ ਉਹੀ ਲਾਉਣੇ ਆ। ਚੱਲ ਚੱਲ, ਛੇਤੀ ਕਰ, ਹੁਣ ਵੇਂਹਦੀ ਕੀ ਆ? ਚੱਲ ਚੱਲ, ਚੱਲ ਕੇ ਕਰ ਕੰਮ। ਹਾਏ, ਇਹਨੂੰ ਬੜਾ ਤੂੰ ਪੈਂਦੀ ਆ, ਸਵੇਰ ਦਾ ਤੂੰ ਪਤੀਲਾ ਹੀ ਇੱਕ ਉਹਨਾਂ ਤੇਰੇ ਦਾਜ 'ਚ ਪਤੀਲਾ ਦੇਤਾ, ਇਹਨੂੰ ਤੂੰ ਕੱਛੇ ਮਾਰੀ ਰੱਖਦੀ ਸਾਰੀ ਦਿਹਾੜੀ। ਇਹ ਕਿਤੇ ਨਹੀਂ ਉੱਡ ਚੱਲਿਆ, ਘਰੇ ਹੀ ਰਹੂਗਾ।
ਅੱਗ ਬਾਲ ਕੇ ਪਤੀਲਾ ਹੀ ਉੱਤੇ ਰੱਖੂੰਗੀ, ਹੁਣ ਹੱਥ
ਤੂੰ ਅੱਗ ਬਾਲ, ਫੇਰ ਅੰਦਰ ਜਾ ਕੇ ਵੜ ਕੇ ਬਹਿ ਜਾਨੀ ਆ। ਅੱਗ ਬਾਲ, ਮੈਂ ਵੇਹਨੀ ਆ। ਤੈਨੂੰ ਮੈਂ ਆਖਿਆ ਚੱਲ ਕੇ ਅੱਗ ਬਾਲ, ਹੈ ਕਿੱਡੀ ਬੇਸ਼ਰਮ ਵਾ ਕਿਤੇ, ਏਡਾ ਢੀਠ ਪੁਣਾ। ਲੈ ਮੈਨੂੰ ਵੀ ਉੱਠ ਕੇ ਕਰਨਾ ਪੈਣਾ। ਨੀ ਲੈ ਨੀ, ਮੈਨੂੰ ਦੱਸਦਾ ਫਿਰ, ਲੈ ਵਿਹਲੀ ਬੈਠੀ ਰਹਿੰਦੀ ਮੈਂ ਸਾਰਾ ਦਿਨ ਗੋਹੇ ਡੰਗਰਾਂ ਦਾ ਕੰਮ ਕਰ।
ਇੰਨਾ ਕੁ ਥੋੜਾ ਜਿਹਾ ਬਾਲਣ ਲੈ ਜਾਣੀ, ਬਾਕੀ ਉੱਥੋਂ ਗੋਹੇ ਲਾਹ ਲੈਣੀ। ਕੱਲੀ ਨਹੀਂ ਇਹਨਾਂ ਨਾਲ ਅੱਗ ਨਹੀਂ ਬਲਦੀ ਕੱਲੇ ਬਾਲਣ ਨਾਲ। ਇੰਨਾ ਕੁ ਬਾਲਣ। ਦੀਦੀ ਆਪ ਬੈਠੇ ਰਹਿੰਦੇ ਤੇ ਚੁੱਲ੍ਹੇ ਤੇ ਕੰਮ ਕਰਨ ਨੂੰ ਮੈਨੂੰ ਕਹਿ ਦਿੰਦੇ ਰੋਜ਼। ਜੇ ਮੈਂ ਕਹਾਂ ਤੇ ਫਿਰ ਗੁੱਸੇ ਹੁੰਦੇ, ਗਾੜੀ ਗੁੱਸਾ ਕਰਦੇ ਤੇ ਬੋਲਦੇ ਮੇਰੇ ਗਾੜੀ। ਇੰਨੀ ਹਵਾ ਦੀ ਦੱਸ ਚੁੱਲ੍ਹੇ ਤੇ ਅੱਗ ਬਲਦੀ ਮੇਰੇ ਕੋਲ?
ਹੈਂ ਪ੍ਰੀਤ, ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਸਬਜ਼ੀ ਬਣਾਉਣ ਲੱਗੀ ਸੀ।
ਅੱਛਾ, ਮੈਂ ਨਾ ਦੋ ਕੁ ਮਿਰਚਾਂ ਲੈਣ ਆਈ, ਹਰੀਆਂ ਹੈਗੀਆਂ ਈ, ਉਹਨਾਂ ਨਾਲ ਕੜ੍ਹੀ ਬਣਾਈ ਤੇ ਵਾਹਵਾ ਰੋਟੀ ਨਾਲ ਚੰਗੀਆਂ ਲੱਗਦੀਆਂ ਖਾਣ ਨੂੰ ਸਬਜ਼ੀ।
ਦੀਦੀ, ਮਿਰਚਾਂ ਸਾਡੇ ਕੋਲ ਨਹੀਂ ਹੈਗੀਆਂ, ਮਿਰਚਾਂ ਸਾਡੀਆਂ ਖਤਮ ਹੋਈਆਂ, ਅਸੀਂ ਵੀ ਲਾਲ ਹੀ ਪਾਉਂਦੇ ਆਂ।
ਹਾਏ, ਤੇ ਤੁਸੀਂ ਬੂਟੇ ਲਾਏ, ਤੁਹਾਡੇ ਬੂਟੇ ਸੁੱਕ ਗਏ?
ਹਾਂਜੀ ਦੀਦੀ, ਉਹਨਾਂ ਨਾਲ ਮਿਰਚਾਂ ਲਾਲ ਹੋ ਗਈਆਂ ਨਾ, ਅਸੀਂ ਤੋੜ ਲਈਆਂ ਤੇ ਫਿਰ ਅਸੀਂ ਪੀਹ ਲਈਆਂ।
ਹਾਏ ਹਾਏ, ਦੇ ਦੇ ਨੀ ਕਿਤੇ, ਤੂੰ ਬਹੁਤ ਹੀ ਕੰਜੂਸਣੀ ਲੱਗਦੀ ਮੈਨੂੰ ਤੇ।
ਨਹੀਂ ਦੀਦੀ, ਕੰਜੂਸਣੀ ਕੰਜਾਸਣੀ ਕੀ ਹੈ, ਲਾਲ ਹੈਗੀਆਂ, ਉਹ ਲੈ ਜਾਓ ਜੇ ਖੜਨੀਆਂ ਤੇ।
ਨਹੀਂ, ਲਾਲ ਤੇ ਹੈਗੀਆਂ ਵਾ।
ਦੀਦੀ ਨੂੰ ਪੁੱਛ ਲੈਂਦੇ, ਦੀਦੀ ਬਾਹਰ ਹੀ ਬੈਠੇ ਸੀ।
ਤੇਰੀ ਜਠਾਣੀ ਕਿੱਥੇ ਗਈ ਹੈ?
ਦੀਦੀ ਬਾਹਰ ਹੀ ਬੈਠੇ ਸੀ, ਮੰਜੀ ਤੇ ਬਾਹਰ ਹੀ ਸੀ, ਪਤਾ ਨਹੀਂ ਮੈਨੂੰ ਤੇ ਆਂਦੇ ਹੀ
ਉਹ ਤਾਂ ਉੱਥੇ ਹੈਗੀ ਨਹੀਂ ਗੀ।
ਬਾਹਰ ਨਹੀਂ ਹੈਗੇ ਮੰਜੀ ਤੇ?
ਭੈਣਾ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਪਹਿਲਾਂ ਆਈ ਤੇਰੀ ਜਠਾਣੀ ਕੋਲ। ਮੇਰੀ ਗੱਲ ਸੁਣ, ਪਹਿਲਾਂ ਮੈਂ ਤੇਰੀ ਜਠਾਣੀ ਕੋਲ ਭੈਣਾ ਆਈ, ਹੈਂ, ਤੇ ਉਹ ਤੇ ਗੱਲਾਂ ਹੀ ਬੜੀਆਂ ਕਰਦੀ ਤੈਨੂੰ। ਤੂੰ ਉਹਦੇ ਤੋਂ ਇੰਨੀਆਂ ਗੱਲਾਂ ਕਰਾਉਂਦੀ ਰਹਿੰਦੀ ਹੁੰਦੀ ਆਂ।
ਲੈ, ਪਹਿਲਾਂ ਮੇਰੇ ਕੋਲ ਆਣ, ਪਹਿਲਾਂ ਉਹਨਾਂ ਕੋਲ ਬਹਿ ਕੇ ਗੱਲਾਂ ਚੁਗਲੀਆਂ ਕਰਦੇ ਰਹੇ ਤੇ ਹੁਣ ਮੇਰੇ ਕੋਲ ਆਣ ਕੇ ਕਰਨ ਲੱਗ ਪਏ।
ਕੀ ਬੜਬੜ ਕਰੀ ਜਾਂਦੀ ਆ?
ਕੁਛ ਨਹੀਂ ਦੀਦੀ, ਕੁਛ ਨਹੀਂ, ਉਦਾਂ ਹੀ ਡਈ ਆ ਮੈਂ। ਹਾਂਜੀ, ਦੱਸੋ।
ਤੈਨੂੰ ਤਾਂ ਗੱਲਾਂ ਹੀ ਤੈਨੂੰ ਬੜੀਆਂ ਕਰਦੀ, ਚੁੱਲ੍ਹੇ ਤੇ ਡਾਹ ਛੱਡਦੀ ਆ। ਇਹ ਜਦੋਂ ਤੂੰ ਤੇ ਵਿਆਹੀ ਨਹੀਂ ਸੀ ਆਈ, ਉਦੋਂ ਤੇ ਸਿਲੰਡਰ ਨਹੀਂ ਸੀ ਮੁੱਕਣ ਦਿੰਦੀ ਹੁੰਦੀ, ਹੁਣ ਤੈਨੂੰ ਚੁੱਲ੍ਹੇ ਤੇ ਡਾਹ ਛੱਡਦੀ। ਮੈਂ ਸਾਰਾ ਵੇਂਹਦੀ ਓਦਾਂ ਤੁਹਾਡਾ।
ਨਹੀਂ ਦੀਦੀ, ਚੁੱਲ੍ਹੇ ਤੇ ਨਹੀਂ ਡਾਹੁੰਦੇ ਸਬਜ਼ੀ, ਅਸੀਂ ਕੱਲੀ ਚੁੱਲ੍ਹੇ ਤੇ ਧਰਦੇ, ਬਾਕੀ ਸਾਰਾ ਅਸੀਂ ਕੰਮ ਗੈਸ ਤੇ ਹੀ ਕਰਦੇ ਆ।
ਜਾ, ਮੈਂ ਵੇਖਿਆ ਵਾ, ਪਖੰਡ ਕਰਦੀ, ਤੂੰ ਹੀ ਪਰਦੇ ਪਾਉਣੀ ਆ। ਉੱਥੇ ਤੇ ਤੇਰੇ ਤੇ ਆਰਡਰ ਚਲਾਉਣ ਡਈ, ਕਿਤੇ ਮੈਂ ਮੰਜੇ ਤੇ ਬੈਠੀ, ਕਿਤੇ ਤੋਪੇ ਭਰੀ ਜਾਂਦੀ ਸਲਾਈਆਂ, ਅਹੇ ਤਾਂ ਤੋਪੇ ਨਹੀਂ ਲਾਉਂਦੀ, ਐ ਨਹੀਂ ਕਰਦੀ, ਉਹ ਨਹੀਂ ਕਰਦੀ। ਭੈਣਾ, ਛੱਤੀ ਛੱਤੀ ਗੱਲਾਂ ਕੀਤੀਆਂ। ਲੈ ਨਾਲੇ ਦੱਸ, ਜੇ ਮੇਰੇ ਕੋਲ ਗੱਲਾਂ ਨਹੀਂ ਕੀਤੀਆਂ ਤੇ ਇਹਨਾਂ ਗੱਲਾਂ ਦਾ ਮੈਨੂੰ ਕਿੱਦਾਂ ਪਤਾ ਲੱਗਣਾ ਤੁਹਾਡੇ ਘਰ ਦੀਆਂ ਦਾ? ਇਹ ਭਰੀ ਜਾਂਦੀ ਆ, ਇਹ ਤੇ ਤੋਪੇ ਨਹੀਂ ਲਾਉਂਦੀ, ਇਹ ਨਿਆਣੇ ਨਹੀਂ ਵੇਂਹਦੀ, ਐ ਉਹ ਕਈ ਗੱਲਾਂ ਕੀਤੀਆਂ ਇਹਨੇ।
ਦੀਦੀ ਹਾਂਜੀ, ਹੈਗਾ ਤੇ ਏਦਾਂ ਹੀ ਆ, ਆਪ ਉਹ ਬੈਠੇ ਰਹਿੰਦੇ ਆ, ਕਹਿ ਦਿੰਦੇ ਮੇਰੇ ਨਿਆਣੇ ਆ, ਮੇਰੇ ਨਿਆਣੇ ਆ। ਤੇ ਤੁਹਾਡੇ ਨਿਆਣੇ ਤੇ ਦਾ ਮਤਲਬ ਇਹ ਥੋੜੀ ਕੰਮ, ਹੁਣ ਤੁਹਾਡੇ ਵੀ ਤੇ ਨਿਆਣੇ ਹੈਗੇ ਹੀ ਆ, ਤੁਸੀਂ ਵੀ ਤੇ ਕੰਮ ਕਰਕੇ ਹੀ ਆਉਂਦੇ ਆ।
ਮਹਾਰਾਜ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਰੱਬ ਨੂੰ ਦੇਣ ਲੱਗਿਆਂ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਦੇ ਦੇਣਾ। ਇਹ ਤੇਰੀ ਜਠਾਣੀ ਤੇ ਬਹੁਤਾ ਹੀ ਮਾਣ ਹੰਕਾਰ ਕਰਦੀ ਐ। ਕੋਈ ਨਹੀਂ, ਰੱਬ ਦੇ ਦੂ। ਤੂੰ ਕਿਤੇ ਬੁੱਢੀ ਹੋ ਗਈ? ਅਜੇ ਤੇ ਕਿਤੇ ਸਾਲ ਨਹੀਂ ਤੇਰੇ ਵਿਆਹ ਨੂੰ ਚੱਜ ਨਾਲ ਹੋਇਆ ਅਜੇ, ਉਹ ਚ ਵੀ ਮਹੀਨਾ ਘੱਟ ਹੀ ਆ। ਕਿਤੇ ਬੁੱਢੀ ਹੋ ਚੱਲੀ ਆ ਤੂੰ? ਇਹ ਤੇ ਪਖੰਡ ਕਰਦੀ ਆ, ਇਹ ਤੇਰੇ ਤੇ ਪਾਉਂਦੀ ਦਬਾਅ। ਦਬਾਅ ਨਾ ਪਵਾਵੀਂ, ਜੇ ਦਬਾਅ ਪਵਾ ਲਿਆ ਨਾ, ਸਾਰੀ ਉਮਰ ਥੱਲੇ ਲੱਗ ਕੇ ਰਹਿਣਾ ਪੈਣਾ ਈ।
ਹਾਂ ਦੀਦੀ, ਇਹ ਵੀ ਗੱਲ ਹੈਗੀ ਆ। ਆਪ
ਜੇ ਤੇ ਪਿਆਰ ਨਾਲ ਰਹਿੰਦੀ ਤੇ ਰੱਖ, ਨਹੀਂ ਤੇ ਮਾਰ ਛਿੱਤਰ ਇਹਦੇ ਸਿਰ ਦੇ ਵਿੱਚ।
ਦੀਦੀ, ਆਪ ਉਤਲਾ ਪੁਤਲਾ ਕਰਦੇ ਰਹਿੰਦੇ।
ਵੇਖੀਂ ਤੇਰਾ ਪਾਣੀ ਨਾ ਭਰੂ ਤੇ ਤੂੰ ਮੈਨੂੰ ਤਾਂ ਆਖੀਂ।
ਦੀਦੀ, ਵੇ ਤੁਹਾਡੀ ਗੱਲ ਵੀ ਸਹੀ ਆ। ਆਪ ਦੀਦੀ ਉਤਲਾ ਪੁਤਲਾ ਕੰਮ ਕਰਦੇ ਰਹਿੰਦੇ ਆ ਤੇ ਜਦੋਂ ਸ਼ਾਮਾਂ ਪੈਂਦੀਆਂ ਵਾ ਤੇ ਉਦੋਂ ਮਾਰ ਕੇ ਬਹਾਨਾ ਜਿਹਾ।
ਨਿਆਣੇ ਤੇ ਉਹਦੇ ਆਖਰਾਂ ਦੇ ਅੱਥਰੇ ਆ, ਆਪ ਲਿਬੜ ਜਾਂਦੇ, ਉਹ ਵੀ ਕਸੂਰ ਤੇਰਾ ਕੱਢਣ ਡਈ ਸੀ ਜਦੋਂ ਮੈਂ। ਇਹ ਓਦਾਂ ਹੀ ਬੜਾ ਮਾਣ ਹੰਕਾਰ ਕਰਦੀ ਆ। ਰੱਬ ਤੂੰ ਨਾ ਐਡਾ ਨਾ ਕਰਇਆ ਕਰ, ਰੱਬ ਤੂੰ ਮਹਾਰਾਜ ਦੇ ਘਰ ਜਾਇਆ ਕਰ, ਵਾਧੂ ਰੱਬ ਨੇ ਜੀ ਦੇ ਦੇਣਾ। ਕੋਈ ਧੀ ਜੀ ਨਾ ਦਊ, ਧੀ ਦੇ ਦੂਗਾ, ਜੜ ਤੇ ਲੱਗ ਜੂਗੀ।
ਨਹੀਂ ਦੀਦੀ, ਉਹ ਤਾਂ ਕੋਈ ਗੱਲ ਨਹੀਂ, ਸਾਨੂੰ ਨਹੀਂ ਕੋਈ ਟੈਨਸ਼ਨ, ਸਾਨੂੰ ਰੱਬ ਨੇ ਦੇ ਦੇਣਾ।
ਤੇਰਾ ਜਿਹੜਾ ਘਰ ਵਾਲਾ ਈ ਨਾ, ਉਹ ਵੀ ਇਹਦੀ ਬੜੀ ਮੰਨਦਾ ਈ, ਆਂਹਦਾ ਭਾਬੀ ਮੇਰੀ ਮਾਵਾਂ ਵਰਗੀ ਆ, ਏਦਾਂ ਕਹਿੰਦਾ ਈ। ਉਹ ਵੀ ਇਹਦੀ ਸਾਈਡ ਬੜੀ ਲੈਂਦਾ ਈ। ਆਪਦਾ ਘਰ ਵਾਲਾ ਵੀ ਥੋੜਾ ਜਿਹਾ ਆਪਣੇ ਵੱਸ ਚ ਕਰਨਾ ਸਿੱਖ।
ਵੈਸੇ ਗੱਲ ਤਾਂ ਤੁਹਾਡੀ ਸਿਆਣੀ ਆ।
ਹਾਂ, ਸਿਆਣੀ ਆ ਮੈਂ, ਮੈਂ ਬਹੁਤ ਸਿਆਣੀ ਆ, ਮੈਂ ਬਹੁਤ ਸਿਆਣੀ ਆ। ਮੇਰੇ ਵਰਗੀ ਸਿਆਣੀ ਜਨਾਨੀ ਨਹੀਂ ਲਾਗੇ ਬੰਨੇ ਹੈਗੀ। ਜੇ ਤੇ ਮੇਰੇ ਕਹੇ ਤੇ ਤੁਰੇਂਗੀ ਨਾ, ਤੇ ਵੇਖੀਂ ਘਰ 'ਚ ਤੇਰਾ ਹੀ ਰੋਅਬ ਚੱਲੂ। ਹਾਂ, ਹੁਣ ਬਹੁਤੀ ਨਾ ਕਿਤੇ ਇੱਥੇ ਤੇ ਨਹੀਂ ਨਾ ਆਈ, ਅੰਦਰ ਹੀ ਆ, ਬਾਹਰ ਹੀ ਆ ਨਾ, ਅੰਦਰ ਤੇ ਨਹੀਂ ਕਿਤੇ ਹੈਗੀ, ਕਿਤੇ ਗੱਲਾਂ ਗੁੱਲਾਂ ਸੁਣ ਲਈ।
ਨਹੀਂ ਦੀਦੀ, ਉਹ ਤੇ ਬਾਹਰ ਬੈਠੇ ਸੀ, ਮੈਨੂੰ ਕਹਿੰਦੇ ਸੀ ਕੜ੍ਹੀ ਬਣਾ।
ਮੇਰੀ ਸੁਣ ਨਾ ਗੱਲ, ਆ ਤਾਂ ਉਹਨੂੰ ਕਹਿ ਸਿਲੰਡਰ ਭਰਾ ਕੇ ਦੇ ਤੇ ਕੰਮ ਕਰਨਾ, ਨਹੀਂ ਤੇ ਮੈਂ ਨਹੀਂ ਕੰਮ ਕਰਨਾ। ਐਵੇਂ ਬਹੁਤੀ ਭੂਏ ਚੜ੍ਹਾਈ ਆ।
ਸੱਚੀ ਤੇ ਮੈਨੂੰ ਕੜ੍ਹੀ ਤੇ ਬਣਾਉਣੀ ਨਹੀਂ ਆਉਂਦੀ ਤੇ ਮੈਨੂੰ ਜ਼ਬਰਦਸਤੀ ਇਹਨਾਂ ਨੇ ਕੜ੍ਹੀ
ਹੈ ਨੀ? ਵਾਹ ਤੇਰੇ, ਸ਼ਾਬਾਸ਼ ਤੇਰੇ, ਬੜਾ ਸੋਹਣਾ ਕਰਨ ਡਈ ਆ ਤੂੰ। ਆਹ ਤੇ ਤੇਰਾ ਬੜਾ ਸੋਹਣਾ ਕੰਮ ਆ, ਹੁਣ ਉਹਨੂੰ ਇਹ ਕੀ ਕਰਦੀ ਆ?
ਕੀ ਹੋ ਗਿਆ ਦੀਦੀ?
ਤੁਸੀਂ ਕਿੱਥੇ ਸੀਗੇ? ਤੂੰ ਕਿੱਥੇ?
ਤੂੰ ਚੁੱਪ ਕਰ, ਮੈਨੂੰ ਇਹਦੇ ਨਾਲ ਗੱਲ ਕਰਨ ਦੇ। ਮੈਂ ਅੰਦਰ ਹਾਂ, ਮੈਂ ਕਿੱਥੇ ਜਾਣਾ, ਮੈਂ ਆਪਦੇ ਘਰ ਸਾਂ।
ਹਾਂ, ਤੇ ਤੇਰੀ ਤੇ ਦਰਾਣੀਆਂ ਦੀ ਭੈਣਾ, ਤੂੰ ਉਹਦੇ ਆਨੀ ਮੇਰੀ ਦਰਾਣੀ ਘਰ ਨਹੀਂ, ਜਠਾਣੀ ਘਰ ਨਹੀਂ ਹੈਗੀ।
ਪਤਾ ਨਹੀਂ ਦੀਦੀ ਤੇ
ਬੱਲੇ ਬੱਲੇ, ਸ਼ਾਬਾਸ਼ ਤੇਰੇ ਓਦਾਂ। ਤੈਨੂੰ ਤਾਂ ਇਨਾਮ ਦੇਣਾ ਚਾਹੀਦਾ ਓਦਾਂ ਘਰ ਵਿੱਚ ਪਾੜਕ ਪਾਉਣ ਵਾਸਤੇ ਨਾ, ਤੇਰੇ ਵਾਸਤੇ ਸਪੈਸ਼ਲ ਇਨਾਮ ਰੱਖਣਾ ਚਾਹੀਦਾ।
ਮੈਂ ਕੋਈ ਗੱਲ ਕੀਤੀ ਤੇਰੇ ਕੋਲੇ? ਮੈਂ ਤੇ ਮਿਰਚਾਂ ਲੈਣ ਆਈ ਆ, ਮੈਂ ਕੋਈ ਕੀਤੀ ਮਾੜੀ ਗੱਲ ਕੋਈ?
ਮੇਰੀ ਗੱਲ ਤਾਂ ਸੁਣੋ, ਕੀ ਹੋ ਗਿਆ? ਪਹਿਲਾਂ ਤਾਂ ਦੀਦੀ ਤੁਹਾਡੇ ਕੋਲ ਚੰਗੇ ਭਲੇ ਬੈਠੇ ਗਏ।
ਆਹੋ। ਹੈਂ? ਤੇ ਜੇ ਹੁਣ ਮੈਂ ਤੇਰੇ ਕੋਲ ਬਹਿ ਗਈ ਤੇ ਹੁਣ ਵੀ ਪਖੰਡ ਕਰਦੀ।
ਬਸ ਕਰ, ਬਸ ਕਰ, ਹੋਰ ਨਾ ਅੱਗ ਲਾ, ਬਥੇਰੀ ਲਾਉਣ ਡਈ ਆ ਤੂੰ, ਬਥੇਰੀ ਅੱਗ ਲਾ ਲਈ ਆ। ਇਹ ਤੇ ਕੀ ਦੱਸਣਾ, ਮੇਰੇ ਕੋਲ ਤੇਰੀਆਂ ਤੇ ਮੇਰੀਆਂ ਇਹ ਤੇਰੇ ਕੋਲ ਕਰੀ ਜਾਣ ਡਈ ਆ। ਇਹ ਤੇ ਚਾਰੇ ਪਾਸੇ ਅੱਗ ਲਾਉਣ ਡਈ ਆ।
ਪ੍ਰੀਤ, ਇਹ ਆਂਹਦੀ ਮੇਰੇ ਕੋਲ ਬਵੇ ਆਣ ਕੇ, ਵੀ ਤੇਰੇ ਕੋਲ ਨਾ ਮੈਂ ਬਵਾਂ।
ਜਿੰਨੀਆਂ ਗੱਲਾਂ ਤੂੰ ਉਹਨੂੰ ਦੱਸ।
ਇੱਕ ਮਿੰਟ ਦੀਦੀ, ਮੇਰੀ ਗੱਲ ਸੁਣੋ। ਗੱਲ ਤਾਂ ਵੈਸੇ ਉਹਨਾਂ ਦੀ ਸੱਚੀ ਆ। ਉਹਨਾਂ ਕੋਲ ਬਹਿ ਕੇ ਤੁਸੀਂ ਮੇਰੀਆਂ ਗੱਲਾਂ ਕਰਦੇ ਰਹੇ ਤੇ ਹੁਣ ਮੇਰੇ ਕੋਲ ਆਣ ਕੇ ਤੁਸੀਂ ਉਹਨਾਂ
ਤੂੰ ਇਹੋ ਜਿਹੇ ਕੰਮ ਨੂੰ ਕੋਈ ਹੋਰ ਘਰ ਲੱਭੀਂ, ਤੈਨੂੰ ਕਿਸੇ ਨੇ ਬਖਸ਼ਣਾ ਨਹੀਂ। ਇਹ ਤੈਨੂੰ ਮੈਂ ਦੱਸਾਂ, ਰਹਿਮ ਕਰਿਆ ਕਰ, ਕੁਝ ਰੱਬ ਤੋਂ ਡਰਿਆ ਕਰ। ਐਵੇਂ ਦੀਆਂ ਪਾੜਕਾਂ ਕੀ ਮਿਲਣਾ, ਸੱਸ ਮਾਂ ਸਾਡੀ ਸਿਰ ਤੇ ਨਹੀਂ, ਕੀ ਮਿਲ ਜੂ ਤੈਨੂੰ ਸਾਡੇ ਘਰ ਪਾੜ ਕੇ ਦੋਵਾਂ ਦਾ?
ਅੱਛਾ ਨੀ ਭੈਣਾ, ਲੋਕੀ ਆਂਢ ਗੁਆਂਢ ਵੇਖਣ ਡਏ, ਮੇਰੀ ਕਿਉਂ ਬੇਇੱਜ਼ਤੀ ਕਰਨ ਡਈਆਂ ਜੇ, ਹੱਦ ਹੋ ਗਈ। ਮੈਂ ਇਹਨੂੰ ਕੀ ਗੋਲੀ ਮਾਰਤੀ ਤੇ ਤੈਨੂੰ ਕੀ ਮਾਰਤੀ ਆ?
ਦੀਦੀ, ਆਂਢ ਗੁਆਂਢ ਉਦੋਂ ਨਹੀਂ ਵੇਖਦਾ?
ਆਹੋ, ਤੈਨੂੰ ਉਦੋਂ ਨਾ ਸ਼ਰਮ ਆਈ ਜਦੋਂ ਇੱਧਰੋਂ ਆ ਕੇ ਵੀ ਮੇਰਾ ਆਂਢ ਗੁਆਂਢ ਜਿੱਦਣ ਪਤਾ ਲੱਗ ਜਾਂਦਾ, ਇੱਕ ਦਿਨ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਆ ਗਿਆ ਨਾ ਤੇਰਾ।
ਮੈਂ ਨੀ ਕੁਛ ਵੀ ਕਿਹਾ ਨੀ, ਤੂੰ ਬੋਲਦੀ ਕਿਉਂ ਨੀ ਮੁੜ ਕੇ? ਮੈਂ ਤੈਨੂੰ ਕੀ ਕਿਹਾ ਵਾ?
ਦੀਦੀ, ਮੈਂ
ਉਹ ਕੀ ਬੋਲੇ ਹੁਣ? ਤੂੰ ਉਹਦੇ ਲਈ ਕੀ ਜਾਨੀ, ਤੂੰ ਮੇਰੇ ਵੱਲੇ ਆ। ਤੂੰ ਆਪਣਾ ਭਲਮਾਨਸੀ ਨਾਲ ਰਹਿ, ਨਹੀਂ ਤੇ ਤੇਰੀ ਕਿਸੇ ਨੇ ਅੱਤ ਬੜੀ ਕਰਾਉਣੀ ਓ, ਜਿੱਦਾਂ ਦੀ ਤੂੰ ਅੱਤ ਚੁੱਕੀ ਆ।
ਦੀਦੀ, ਹੁਣ ਕਿੱਥੇ ਚੱਲੇ ਹੋ?
ਕਿੱਧਰ ਨੂੰ ਖਿਸਕਦੀ ਜਾਨੀ ਹੁਣ? ਇੱਧਰ ਆ।
ਕਿਤੇ ਨਹੀਂ, ਮੈਂ ਆਪਣੇ ਘਰ।
ਸੇਵਾ ਪਾਣੀ ਨਹੀਂ ਹੁਣ ਕਰਕੇ ਦੇਣੀ। ਗਈ, ਜੱਬ ਛੁੱਟ ਗਿਆ ਇਹਦੇ ਗੱਲੋਂ ਤੇ। ਆਪਾਂ ਕਿਹੜਾ ਕੰਮ ਕਰ ਲੈਣ ਲੱਗੀਆਂ ਹਾਂ।
ਤੇ ਵੈਸੇ ਦੀਦੀ, ਭਾਵੇਂ ਗੁੱਸਾ ਹੀ ਕਰੋ, ਤੁਸੀਂ ਇਹਨੂੰ ਜ਼ਿਆਦਾ ਹੀ ਖੁੱਲ੍ਹ ਦਿੱਤੀ ਹੋਈ ਆ ਆਪਣੇ ਘਰੇ ਆਉਣ ਦੀ।
ਖੁੱਲ੍ਹ ਕੀ ਦੇਣੀ ਸੀ? ਮੈਨੂੰ ਕੀ ਪਤਾ ਸੀ ਵੀ ਇਹ ਆਹ ਰੰਗ ਲਾਉਂਦੀ ਆ। ਇਹ ਤੇ ਮੈਂ ਤੇ ਅੱਜ ਸੁਣ ਕੇ ਅੱਖੀਂ ਅੱਜ ਸੁਣ ਲਈਆਂ ਤੇ ਮੈਨੂੰ ਆਇਆ ਯਕੀਨ ਨਹੀਂ ਤੇ ਇਹਨੇ ਕੀਤਾ ਕੀ ਕੁ ਕਰ ਦੇਣਾ ਸੀ।
ਆਪਾਂ ਤੇ ਦੋ ਚੁੱਲ੍ਹੇ ਹੋਏ ਹੀ ਲਏ ਸੀ ਜਿਵੇਂ ਦੇ ਤੇ ਇਹ ਕੰਮ ਕਰਦੇ।
ਵੈਸੇ ਦੀਦੀ, ਆਪਾਂ ਇਹਨਾਂ ਦੇ ਪਿੱਛੇ ਲੱਗ ਕੇ ਤੇ ਆਪਣਾ ਘਰ ਖਰਾਬ ਕਰ ਲਈ ਲੱਗੇ ਹਾਂ।
ਵਾਕਈ ਸੱਚ ਹੀ ਆਂਹਦੇ, ਗਵਾਂਢ ਹੀ ਘਰ ਖਰਾਬ ਕਰਦਾ।
ਹਾਂਜੀ।
ਓਦਾਂ ਨਹੀਂ ਘਰ ਖਰਾਬ ਹੁੰਦਾ, ਜੇ ਮੱਤ ਪੁੱਠੀ ਦੇਣ ਵਾਲਾ ਕੋਈ ਵਿੱਚ ਵੜ ਜਾਂਦਾ ਨਾ।
ਉਹ ਤਾਂ ਰੱਬ ਵੱਲੋਂ ਤੁਸੀਂ ਗੱਲਾਂ ਸੁਣ ਲਈਆਂ, ਨਹੀਂ ਤੇ ਇਹਨੇ ਮੈਨੂੰ ਚੁੱਕਣਾ ਦੇ ਜਾਣੀਆਂ ਸੀ ਤੇ ਮੈਨੂੰ ਵੀ ਗੁੱਸਾ ਬੜਾ ਸੀ ਅੱਜ ਮੈਨੂੰ ਇੰਨਾ ਗੁੱਸਾ ਸੀ ਦੀਦੀ ਤੁਹਾਡੇ ਤੇ ਕਿ ਅੱਜ ਮੈਂ ਕਹਿ ਦੇਣਾ ਸੀ ਆਪਣੇ ਘਰ ਵਾਲੇ ਨੂੰ ਕਿ ਅੱਡ ਹੋ ਜਾਈਏ ਆਪਾਂ, ਆਪਾਂ ਨਹੀਂ ਰਹਿਣਾ ਇਹਨਾਂ ਨਾਲ।
ਤੇ ਤੁਹਾਨੂੰ ਕੁਛ। ਸ਼ੁਕਰ ਆ ਰੱਬ ਦਾ, ਮੈਂ ਉੱਤੋਂ ਵੇਖ ਲਈ, ਨਹੀਂ ਤੇ ਮੈਨੂੰ ਤੇ ਤੇਰੇ ਦੱਸਿਆਂ ਵੀ ਯਕੀਨ ਨਹੀਂ ਆਉਣਾ ਸੀ ਵੀ ਐਵੇਂ ਦੀਆਂ ਗੱਲਾਂ ਕਰਦੀ। ਮੈਂ ਤੇ ਕਦੀ ਯਕੀਨ
ਤਾਂਹੀਓ ਆਖ ਦਿੰਦੇ ਆ, ਗਵਾਂਢ ਚੰਗਾ ਵੀ ਬਥੇਰਾ ਹੁੰਦਾ ਤੇ ਗਾਂਢ
ਨਹੀਂ, ਇਹਨੇ ਤੇ ਮੇਰੀ ਵੜਿਆਂ ਨਾਲ ਪਵਾਤੀ ਹੁਣ ਆਈ ਆ, ਆਪਣੀ ਤੇ ਪੈਣੀ ਪੈਣੀ ਸੀ, ਹੈਂ। ਇਹਨੇ ਤੇ ਮੇਰੀ ਅੱਗੇ ਹੀ ਵੜਿਆਂ ਨਾਲ ਪਵਾਤੀ, ਇਹਦਾ ਕੀ ਲੈਣਾ ਵਾ? ਮੈਂ ਤਾਂ ਸ਼ੁਕਰ ਹੋਇਆ ਜੇ ਮੈਨੂੰ ਇਹਦਾ ਸੱਚ ਪਤਾ ਲੱਗ ਗਿਆ, ਹੁਣ ਤੇ ਮੈਂ ਇਹਦੇ ਕਦੀ ਮੱਥੇ ਵੀ ਨਾ ਲੱਗਾ।
ਲੈ ਦੀਦੀ ਵਾਹਵਾ, ਹੁਣ ਤੇ ਕੱਢੀ ਆ, ਹੁਣ ਤਾਂ ਆਉਣਾ ਹੀ ਨਹੀਂ ਉਹਨਾਂ ਨੇ।
ਹੁਣ ਤੇ ਛੇਤੀ ਕੀਤੇ ਬੂਹਾ ਨਹੀਂ ਲੰਘਦੀ।
ਝਾੜੂ ਝੂੜੂ ਚੰਗੇ ਵੱਜੇ ਹੋਣੇ, ਚਾਰ ਦਿਨ ਤੇਲ ਲਾਉਣਗੇ।
ਹੁਣ ਨਾਲੇ ਜਾ ਕੇ ਦੱਸੂ, ਨਾਲੇ ਆਂਢ ਗੁਆਂਢ ਦੱਸੂ, ਪਹਿਲਾਂ ਤਾਂ ਦੱਸਣਾ ਨਹੀਂ, ਦੱਸੂ ਕੀ ਕਰਤੂਤ
ਉਹ ਲਾਸ਼ਾਂ ਹੀ ਦੇਖ ਜਾਣੀਆਂ ਉਹਨਾਂ ਦੀਆਂ, ਜਿਹੜੇ ਮੈਂ ਡੰਡੇ ਬਹੁਤ ਮਾਰੇ ਵੈਸੇ ਇਹਨਾਂ ਦੇ।
ਕੋਈ ਹੋਰ ਬਹਾਨਾ ਲਾ ਦੂ, ਤੇਜ਼ ਬਥੇਰੀ ਆ, ਬਥੇਰੇ ਅੱਗ ਲਾਉਂਦੀ ਆ।
ਤੇਜ਼ ਬਥੇਰੀ, ਮੈਂ ਦੱਸੂ ਸਾਰੇ ਡੇਰਿਆਂ ਤੇ ਕਿ ਛਿੱਤਰ ਵੱਜੇ ਇਹਨੂੰ ਸਾਡੇ ਘਰੋਂ।
ਕਰੀਏ ਹੁਣ ਆਪਾਂ ਆਪਣਾ ਵੇਖੀਏ ਕੰਮ ਧੰਦਾ। ਤੈਨੂੰ ਤਾਂ ਪਤਾ ਵੀ ਮੈਂ ਤਾਂ ਸਾਰਾ ਦਿਨ ਊਂ ਹੀ ਨਹੀਂ ਬਹਿੰਦੀ ਤੇ ਤੈਨੂੰ ਕਿੰਨੀਆਂ ਮੱਤਾਂ ਦਿੰਦੀ।